ਲਓ ਜੀ, Grewal Poultry king ਆਪਣਾ YouTube channel ਹੈ ਜੀ, ਦੇਖ ਸਕਦੇ ਹੋ ਸਾਈਨਿੰਗ। ਦੇਸੀ ਮੁਰਗੀ ਹੈ ਜਿਹੜੀ ਪਿਓਰ ਬਰੀਡ ਹੈ ਆਪਣੇ ਕੋਲੇ, RIR ਵੀ ਹੈ, ਬਲੈਕ ਐਸਟਰਲੋਪ ਵੀ ਹੈ। ਬਹੁਤ ਹੀ ਵਧੀਆ ਮੁਰਗੀ ਹੈ। RIR ਹੈ ਜਿਹੜੀ ਪਤਲੀ ਮੁਰਗੀ ਅੱਜ ਕੱਲ੍ਹ ਚੱਲ ਰਹੀ ਹੈ। ਆਮ ਤੌਰ ਤੇ ਡਬਲ FG cross breed ਚੱਲਦੀ ਹੈ, ਪਰ ਆਪਾਂ ਉਹ ਨਹੀਂ ਵੇਚਦੇ ਜੀ। ਆਪਾਂ RIR ਜਿਹੜੀ ਕਬੂਤਰ ਵਰਗੀ ਮੁਰਗੀ ਹੈ ਨਾ, ਪਤਲੀ ਮੁਰਗੀ ਤੇ ਲੰਬੀ, ਉਹ ਮੁਰਗੀ ਹੈ ਆਪਣੇ ਕੋਲੇ। ਦੇਖ ਕੇ ਲਿਜਾ ਸਕਦੇ ਹੋ ਤੁਸੀਂ। ਪੂਰੀ ਟੌਪ ਦੀ ਮੁਰਗੀ ਹੈ, ਜਿੰਨੀ ਵੀ ਕਹਦੇ ਹੋ ਸ਼ਾਨਦਾਰ ਬਰੀਡ ਹੈ ਆਪਣੇ ਕੋਲੇ। ਠੀਕ ਹੈ ਜੀ, ਸਾਰੀ ਦੀ ਵੈਕਸੀਨ ਕੀਤੀ ਹੋਈ ਹੈ ਮੁਰਗੀ ਦੀ ਨੂੰ। ਇੱਕ ਚੂਚੇ ਤੋਂ ਹੀ ਆਪਾਂ ਪਾਲੀ ਹੋਈ ਹੈ ਇਹ, ਇੱਕ ਦਿਨ ਵਾਲੇ ਚੂਚੇ ਤੋਂ ਪਾਲ ਕੇ ਆਪਾਂ ਵੱਡੀ ਕਰੀ ਹੋਈ ਮੁਰਗੀ ਹੈ ਆਪਣੇ ਕੋਲੇ। ਆਂਡੇ ਦੇ ਰਹੀ ਹੈ, ਜਿੰਨੀ ਵੀ ਲੋੜ ਹੈ ਤੁਸੀਂ ਸਾਡੇ ਤੋਂ ਇਹ ਲੈ ਸਕਦੇ ਹੋ। ਬਲੈਕ ਐਸਟਰਲੋਪ ਵੀ, RIR ਵੀ, ਪੂਰੀ ਟੌਪ ਦੀ ਬਰੀਡ ਆਪਣੇ ਕੋਲੇ ਇਸ ਸਮੇਂ ਤਿਆਰ ਹੈ। ਆਪਾਂ ਆਪਣੀ ਹੀ ਤਿਆਰ ਕੀਤੀ ਹੋਈ ਮੁਰਗੀ ਹੈ, ਬਹੁਤ ਹੀ ਵਧੀਆ ਬਰੀਡ ਦੀ ਮੁਰਗੀ ਹੈ। ਜਿੰਨੀ ਵੀ ਤੁਹਾਨੂੰ ਲੋੜ ਹੈ ਤੁਸੀਂ ਦੇਖ ਲਓ, ਮੈਂ ਤੁਹਾਨੂੰ ਸਾਰੀ ਮੁਰਗੀ ਦਿਖਾ ਰਿਹਾ। ਦੇਖੋ ਸਾਈਨਿੰਗ ਦੇਖੋ, ਮੁਰਗੇ ਚਾਹੀਦੇ ਨੇ ਮੁਰਗੇ ਮਿਲ ਜਾਣਗੇ, ਮੁਰਗੀਆਂ ਜਿੰਨੀਆਂ ਵੀ ਚਾਹੀਦੀਆਂ ਨੇ ਮੁਰਗੀਆਂ ਮਿਲ ਜਾਣਗੀਆਂ ਤੁਹਾਨੂੰ। ਦੇਖੋ ਆਹ ਲਓ, ਬਲੈਕ ਐਸਟਰਲੋਪ ਵੀ ਆ, RIR ਵੀ ਆਪਣੇ ਕੋਲੇ। ਆਂਡੇ ਦੇ ਰਹੀ ਮੁਰਗੀ ਹੈ ਸਾਰੀ, ਸਾਰੀ ਦੀ ਸਾਰੀ ਮੁਰਗੀ ਆਂਡਾ ਦੇ ਰਹੀ ਹੈ ਇਹ। ਦੇਖ ਲਓ ਜੀ, ਆਹ ਲਓ, ਟੌਪ ਦੀ ਬਰੀਡ ਹੈ ਇਹ ਆਪਣੇ ਕੋਲੇ। ਇੱਧਰ ਦੇਖ, ਆਂਡੇ ਵੀ ਦੇ ਰਹੀ ਹੈ, ਆ ਆਂਡੇ ਨੇ ਆਪਣੇ ਤੇ ਵਧੀਆ ਬਰੀਡ ਦੀ ਮੁਰਗੀ ਹੈ, ਸ਼ਾਨਦਾਰ ਮੁਰਗੀ ਹੈ। ਲਓ ਜੀ, ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ, Grewal poultry king YouTube channel ਤੇ ਤੁਹਾਡਾ ਸਵਾਗਤ ਹੈ। ਮੁਰਗੀ ਦੀ ਸਾਈਨਿੰਗ ਦੇਖੋ। ਲਓ ਜੀ, ਇੱਕ ਹੋਰ ਗੱਲ ਦੱਸਾਂ, ਜ਼ਿਆਦਾ weight ਵਾਲੀ ਮੁਰਗੀ ਆਂਡੇ ਨਹੀਂ ਦਿੰਦੀ ਹੁੰਦੀ, ਇਹ ਗੱਲ ਨੋਟ ਕਰ ਲਓ। ਜਿੰਨਾ ਜ਼ਿਆਦਾ weight ਹੋਊਗਾ ਮੁਰਗੀ ਦਾ, ਉਹ ਆਂਡੇ ਨਹੀਂ ਦੇਊ। ਪਤਲੀ ਮੁਰਗੀ, ਕਬੂਤਰ ਦੀ ਸ਼ੇਪ ਵਾਲੀ ਮੁਰਗੀ, ਉਹ ਆਂਡੇ ਜ਼ਿਆਦਾ ਦੇਊਗੀ। ਜਿਹਦਾ weight ਮੰਨ ਲਓ 1200-1300 ਗ੍ਰਾਮ ਹੋਊਗਾ, ਠੀਕ ਆ, ਉਹ ਮੁਰਗੀ ਜ਼ਿਆਦਾ ਆਂਡੇ ਦੇਊਗੀ। ਦੇਖ ਸਕਦੇ ਹੋ ਤੁਸੀਂ, ਟੌਪ ਦੀ ਮੁਰਗੀ ਆਪਣੇ ਕੋਲੇ, ਆਰਗੈਨਿਕ ਖੁਰਾਕ ਨਾਲ ਪਾਲੀ ਹੋਈ ਹੈ। ਫੀਡ ਚਾਹੀਦੀ ਹੈ, ਫੀਡ ਮਿਲ ਜੂਗੀ, ਗੋਦਰੇਜ ਦੀ ਫੀਡ ਆਪਾਂ ਸੇਲ ਕਰਦੇ ਹਾਂ। ਲਓ ਜੀ, ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ ਸਾਰਿਆਂ ਨੂੰ। Grewal Poultry king ਆਪਣਾ ਇੰਸਟਾ ਦਾ ਤੇ YouTube channel ਹੈ, ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਪੇਜ ਹੈ ਜੀ। ਤੇ ਫੀਡ ਤੁਹਾਨੂੰ ਜਿੰਨੀ ਵੀ ਚਾਹੀਦੀ ਹੈ, ਜੇ 50 ਗੱਟੇ ਤੁਹਾਡੇ ਹੋਣਗੇ ਤਾਂ ਕੁਛ ਏਰੀਏ ਦੇ ਵਿੱਚ ਆਪਾਂ ਫ੍ਰੀ ਵੀ ਦੇ ਰਹੇ ਹਾਂ, ਜਿੱਥੇ ਤੱਕ ਆਪਣਾ ਹੋਊ ਉਹ ਤੁਹਾਨੂੰ ਦੱਸਿਆ ਜਾਊ। ਕਈ ਥਾਵਾਂ ਤੇ ਆਪਾਂ ਤੇਲ ਦਾ ਖਰਚਾ ਲੈ ਕੇ ਫੀਡ ਪਹੁੰਚਦੀ ਕਰਦੇ ਹਾਂ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰਕੇ WhatsApp message ਕਰਕੇ ਪਤਾ ਕਰ ਸਕਦੇ ਹੋ ਜਿੰਨੀ ਵੀ ਲੋੜ ਹੈ। ਤੇ ਇਸ ਤੋਂ ਇਲਾਵਾ ਆਪਾਂ ਅੰਡੇ ਵੀ ਸੇਲ ਕਰਦੇ ਹਾਂ, ਬੱਕਰੇ ਤੇ ਮੁਰਗੇ ਦਾ ਅਚਾਰ ਸੇਲ ਕਰਦੇ ਹਾਂ, ਠੀਕ ਹੈ ਨਾ ਜੀ। ਤੇ ਚੂਚਾ ਸੇਲ ਕਰਦੇ ਹਾਂ, RiR, black ਆਸਟਰਲੋਪ ਜਾਂ ਜਿਹੜੀ ਵੀ ਬਰੀਡ ਚਾਹੀਦੀ ਹੈ, ਦੇਸੀ ਚੂਚਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਦੇਸੀ ਚੂਚੇ ਦੀ ਬੁਕਿੰਗ ਚੱਲ ਰਹੀ ਹੈ, ਤਾਂ ਤੁਸੀਂ ਬੁਕਿੰਗ ਕਰਵਾ ਕੇ ਚੂਚਾ ਜਿਹੜੇ ਵੀ ਮਹੀਨੇ 'ਚ ਚਾਹੀਦਾ, ਚਾਹੇ ਤੁਹਾਨੂੰ ਜਨਵਰੀ 'ਚ ਚਾਹੀਦਾ, ਫਰਵਰੀ 'ਚ ਚਾਹੀਦਾ, ਮਾਰਚ 'ਚ ਚਾਹੀਦਾ, ਉਹ ਲੈ ਸਕਦੇ ਹੋ। ਆਪਣਾ ਚੂਚਾ ਹੁਣ ਸਾਰਾ ਸਾਲ ਚੱਲ ਰਿਹਾ। ਚੂਚਾ ਜਿੰਨਾ ਵੀ ਲੋੜ ਹੈ, ਆਪਾਂ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਪੰਜਾਬ ਤਾਂ ਸਾਰਾ ਹੈਗਾ ਹੀ ਹੈਗਾ। ਆਪਾਂ ਆਪਣਾ ਚੂਚਾ ਦੇਸੀ ਜਾ ਰਿਹਾ ਜੰਮੂ ਕਸ਼ਮੀਰ ਦੇ ਵਿੱਚ ਆਪਣਾ ਆਹ ਦਿਨਾਂ ਦੇ ਵਿੱਚ, ਤੇ ਹਿਮਾਚਲ 'ਚ ਚੂਚਾ ਹੁਣ ਵੀ ਆਪਣਾ ਜਾ ਰਿਹਾ। ਦੇਖ ਸਕਦੇ ਹੋ ਕਿੰਨੀ ਸਾਈਨਿੰਗ ਹੈ ਮੁਰਗੀ ਦੀ। ਠੀਕ ਹੈ ਜੀ, ਮੁਰਗੀ ਟੌਪ ਦੀ ਮੁਰਗੀ ਹੈ, ਏ ਗ੍ਰੇਡ। ਆਪਾਂ ਆਪਦੀ ਪਾਲੀ ਹੋਈ ਮੁਰਗੀ ਹੈ ਇਹ ਸਾਰੀ। ਚੂਚਾ ਆਪਣਾ ਸੀਗਾ ਆਪਦਾ, ਉਹਨੂੰ ਹੀ ਆਪਾਂ ਆਪਣੇ ਸੈਟਅਪ ਤੇ ਪਾਲਿਆ ਹੋਇਆ ਹੈ। ਲੈ ਸਕਦੇ ਹੋ ਜਿੰਨੀ ਵੀ ਲੋੜ ਹੈ, ਪਰ ਆਂਡਿਆਂ ਦੇ ਢੇਰ ਲਾਉਣ ਵਾਲੀ ਬਰੀਡ ਹੈ ਇਹ। ਆਪਣੇ ਕੋਲੇ ਸਾਰਾ ਸਿਸਟਮ ਹੈ। ਫੀਡਰ ਚਾਹੀਦੇ ਨੇ ਜਾਂ ਡਰਿੰਕਰ ਚਾਹੀਦੇ ਨੇ ਜਾਂ ਤੁਹਾਨੂੰ ਫੀਡ ਚਾਹੀਦੀ ਹੈ, ਫੀਡ ਆਪਣੇ ਕੋਲੇ ਬਿਗ ਬਰੋ ਵੀ ਮਿਲ ਜੂਗੀ ਜੀ, ਗੋਦਰੇਜ ਵੀ ਮਿਲ ਜੂ, ਈਜੀ ਵੀ ਮਿਲ ਜੂ, ਸਕਾਈ ਲਾਰਕ ਵੀ ਮਿਲ ਜੂ। ਫੀਡ ਸਾਰੀ ਤਰ੍ਹਾਂ ਦੀ ਆਪਣੇ ਕੋਲੇ ਹੁੰਦੀ ਹੈ ਜੀ। ਤੇ ਇਸ ਤੋਂ ਇਲਾਵਾ ਜੇ ਤੁਹਾਨੂੰ ਆਪਣਾ ਕੀ ਕਹਿੰਦੇ ਨੇ, ਫੀਡ ਤੋਂ ਇਲਾਵਾ ਤੁਹਾਨੂੰ ਬੱਕਰੇ ਤੇ ਮੁਰਗੇ ਦਾ ਅਚਾਰ ਚਾਹੀਦਾ, ਉਹ ਵੀ ਮਿਲ ਜੂਗਾ ਜੀ। ਜਾਂ ਤੁਹਾਨੂੰ ਚੂਚਾ ਚਾਹੀਦਾ ਤੇ ਮੁਰਗੀ ਚਾਹੀਦੀ ਹੈ, ਸਾਰਾ ਆਪਣਾ ਹੈਗਾ ਜੀ, ਮਿਲ ਜਾਣਗੇ ਤੇ ਲੈ ਸਕਦੇ ਹੋ ਤੁਸੀਂ। ਸੰਪਰਕ ਕਰ ਲਓ 9814586919। ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ ਤੇ ਮਲੇਰਕੋਟਲਾ ਦੇ ਸੈਂਟਰ 'ਚ ਮੇਰਾ ਪਿੰਡ ਹੈ ਇਹ ਹੇੜੀਕੇ। ਇੱਥੋਂ ਸਾਰਾ 15, 16, 17 ਕਿਲੋਮੀਟਰ ਦਾ ਏਰੀਆ ਹੈ ਆਪਾਂ ਨੂੰ। ਤੇ ਤੁਸੀਂ ਮੁਰਗੀਆਂ ਲੈ ਸਕਦੇ ਹੋ, ਜੋ ਵੀ ਤੁਹਾਨੂੰ ਚਾਹੀਦਾ ਉਹ ਲੈ ਸਕਦੇ ਹੋ ਜੀ। ਬੱਕਰੇ ਤੇ ਮੁਰਗੇ ਦਾ ਅਚਾਰ ਆਪਾਂ ਤਾਜ਼ਾ ਸੇਲ ਕਰਦੇ ਹਾਂ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਬੁੱਕ ਕਰਵਾ ਸਕਦੇ ਹੋ ਜੀ। ਤੇ ਇੰਸਟਾ ਦਾ ਚੈਨਲ ਆਪਣਾ ਜਰੂਰ ਫੋਲੋ ਕਰ ਲਿਓ, ਫੇਸਬੁੱਕ ਪੇਜ ਵੀ ਗਰੇਵਾਲ ਸੰਗਰੂਰ ਵਾਲੇ, ਉਹ ਵੀ ਫੋਲੋ ਕਰ ਲਿਓ ਜੀ। ਤੇ YouTube ਤੇ ਤੁਸੀਂ ਦੇਖਦੇ ਹੀ ਰਹਿੰਦੇ ਹੋ, ਬਹੁਤ ਪਿਆਰ ਦਿੱਤਾ ਤੁਸੀਂ, ਧੰਨਵਾਦ ਹੈ ਤੁਹਾਡਾ। ਆਪਾਂ ਲਾਈਵ ਵੀ ਕਰਦੇ ਰਹਿੰਦੇ ਹਾਂ ਜੀ, ਤੇ ਸ਼ਾਮ ਨੂੰ ਲਾਈਵ ਕਰਦੇ ਹੁੰਦੇ ਹਾਂ 8 ਕੁ ਵਜੇ ਦੇ ਲਗਭਗ, ਤੇ ਤੁਸੀਂ ਲਾਈਵ ਨੂੰ ਜ਼ਰੂਰ ਦੇਖਿਆ ਕਰੋ। ਤੇ ਮੁਰਗੀ ਦੀ ਆਪਣੀ ਦੀ ਸਾਈਨਿੰਗ ਹੈ, ਦੇਖੋ ਆਹ ਮੁਰਗੀ ਤੁਹਾਨੂੰ ਮੈਂ ਦਿਖਾਉਣਾ। ਇਹ ਮੁਰਗੀ ਹੈ ਜਿਹੜੀ ਪਤਲੀ ਤੇ ਕਬੂਤਰ ਵਰਗੀ ਹੈ, ਇਹ ਮੁਰਗੀ ਹੈ, ਆਂਡੇ ਜ਼ਿਆਦਾ ਦੇਣ ਵਾਲੀ ਬਰੀਡ ਹੁੰਦੀ ਹੈ ਇਹ, ਦੇਖ ਸਕਦੇ ਹੋ। ਠੀਕ ਹੈ ਨਾ, ਸਾਰੇ ਪਾਸਿਓਂ ਕਲੰਗੀ ਵੀ, ਹੋਰ ਵੀ ਸਾਰਾ ਪੂਰੀ ਵਧੀਆ ਮੁਰਗੀ ਹੈ। ਲਓ ਜੀ, ਤੇ ਆਪਾਂ ਹੁਣ ਸਮਾਪਤੀ ਕਰਾਂਗੇ ਤੇ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ।